ਇੱਕ ਡਾਕਟਰ ਜਿਸ ਨੇ ਢਾਈ ਸੌ ਤੋਂ ਵੱਧ ਲੋਕਾਂ ਨੂੰ ਮਾਰਿਆ। ਇਹ ਡਾਕਟਰ ਸਿਰਫ ਲੋਕਾਂ ਨੂੰ ਮਾਰਨ ਲਈ ਗਲਤ ਬਿਮਾਰੀਆਂ ਦੱਸ ਦਿੰਦਾ ਜੋ ਉਹਨਾਂ ਦੇ ਸਰੀਰ 'ਚ ਹੁੰਦੀਆਂ ਵੀ ਨਹੀਂ ਸੀ, ਤਾਂ ਕਿ ਸ਼ਾਂਤੀ ਨਾਲ ਉਹਨਾਂ ਨੂੰ ਮਾਰ ਸਕੇ। ਇਸ ਬੰਦੇ ਦੀ ਸਟੋਰੀ ਸੁਣ ਕੇ ਤੁਹਾਡੇ ਪੈਰਾਂ ਥੱਲੋਂ ਜ਼ਮੀਨ ਨਿਕਲ ਜੂਗੀ ਕਿ ਕਿਸ ਤਰ੍ਹਾਂ ਜਾਨ ਬਚਾਉਣ ਵਾਲਾ ਇੱਕ ਡਾਕਟਰ ਦਰਿੰਦਾ ਬਣ ਸਕਦਾ ਤੇ ਆਪਦੇ ਹੀ ਪੇਸ਼ੈਂਟਸ ਨੂੰ ਇੱਕ ਇੱਕ ਕਰਕੇ ਮਾਰ ਸਕਦਾ, ਤੇ ਉਹ ਵੀ ਇੱਕ ਅੱਧਾ ਨਹੀਂ, ਪੂਰੇ ਢਾਈ ਸੌ ਲੋਕਾਂ ਨੂੰ। ਇਸ ਨੂੰ ਅੱਜ ਵੀ ਬ੍ਰਿਟੇਨ 'ਚ ਡਾਕਟਰ ਡੈਥ ਦੇ ਨਾਮ ਨਾਲ ਜਾਣਿਆ ਜਾਂਦਾ। ਸਤਾਰਾਂ ਸਾਲ ਦੀ ਉਮਰ 'ਚ Haroldshipman ਦੀ ਮਾਂ ਦੀ ਮੌਤ ਕੈਂਸਰ ਦੀ ਵਜ੍ਹਾ ਦੇ ਕਾਰਨ ਹੋ ਜਾਂਦੀ ਆ। ਜਦੋਂ ਉਸ ਦੀ ਮਾਂ ਦੀ ਮੌਤ ਹੋਈ ਸੀ, ਉਸ ਤੋਂ ਪਹਿਲਾਂ ਉਸ ਨੂੰ ਇੰਨਾ ਜ਼ਿਆਦਾ ਦਰਦ ਹੁੰਦਾ ਸੀ ਜੋ ਅਸਹਿਣਯੋਗ ਸੀ, ਤੇ ਇਸੇ ਦਰਦ ਤੋਂ ਛੁਟਕਾਰੇ ਦੇ ਲਈ ਡਾਕਟਰ ਉਸ ਨੂੰ ਮੋਰਫਿਨ ਦਾ ਇੰਜੈਕਸ਼ਨ ਲਗਾ ਦਿਆ ਕਰਦਾ ਸੀ, ਜਿਸ ਨਾਲ ਉਹ ਆਰਾਮ ਨਾਲ ਸੌਂ ਜਾਂਦੀ, ਤੇ ਇਹ ਸਭ ਕੁਝ ਹੈਰੋਲਡ ਵੀ ਕੋਲ ਖੜ ਕੇ ਦੇਖਦਾ ਰਹਿੰਦਾ ਸੀ। ਪਰ ਜਦੋਂ ਉਸ ਦੀ ਮਾਂ ਦੀ ਮੌਤ ਹੋਈ ਤਾਂ ਉਸਨੇ ਫੈਸਲਾ ਕੀਤਾ ਕਿ ਉਹ ਵੱਡਾ ਹੋ ਕੇ ਡਾਕਟਰ ਬਣੂਗਾ। ਇਸ ਸਭ ਦੇ ਵਿਚਕਾਰ ਉੱਨੀ ਸਾਲ ਦੀ ਉਮਰ 'ਚ ਉਸਦਾ ਵਿਆਹ ਹੋ ਗਿਆ ਤੇ ਚਾਰ ਬੱਚੇ ਵੀ। ਇਸੇ ਦੌਰਾਨ ਉੱਨੀ ਸੌ ਚੁਹੱਤਰ ਤੱਕ ਉਸ ਦੀ ਪੜ੍ਹਾਈ ਪੂਰੀ ਹੋ ਚੁੱਕੀ ਸੀ ਤੇ ਉਸਨੇ ਡਾਕਟਰ ਦੀ ਪ੍ਰੈਕਟਿਸ ਸ਼ੁਰੂ ਕਰਨੀ ਸ਼ੁਰੂ ਕਰ ਦਿੱਤੀ, ਤੇ ਇਹ ਜਗ੍ਹਾ ਸੀ ਡਾਕਟਰ ਮਾਰਟਨ। ਇੱਥੇ ਹੀ ਡਾਕਟਰ ਦੀ ਪ੍ਰੈਕਟਿਸ ਕਰਨ ਦੇ ਦੌਰਾਨ ਹੀ ਹਾਲਤ ਵਿਗੜਨੇ ਸ਼ੁਰੂ ਹੋ ਚੁੱਕੇ ਸੀ। ਪੁਲਿਸ ਦੀ ਪੁੱਛਗਿੱਛ ਦੇ ਦੌਰਾਨ ਉਸਨੇ ਦੱਸਿਆ ਸੀ ਕਿ ਇੱਥੇ ਪ੍ਰੈਕਟਿਸ ਦੌਰਾਨ ਹੀ ਉਸਨੇ ਬਜ਼ੁਰਗਾਂ ਨੂੰ ਜਾਣਬੁੱਝ ਕੇ ਮਾਰਨਾ ਸ਼ੁਰੂ ਕਰ ਦਿੱਤਾ ਸੀ। ਇਸਨੇ ਸਭ ਤੋਂ ਪਹਿਲਾਂ ਇੱਥੇ ਇੱਕ ਸੱਤਰ ਸਾਲ ਦੀ ਮਹਿਲਾ ਐਵਾ ਲਾਇਓਨ ਨੂੰ ਮਾਰਿਆ ਸੀ। ਇਸ ਦੀ ਪੁਲਿਸ ਜਾਂਚ ਵੀ ਹੋਈ ਸੀ, ਪਰ ਕਿਸੇ ਨੂੰ ਕੁਝ ਪਤਾ ਨਹੀਂ ਸੀ ਲੱਗ ਪਾਇਆ। ਦਰਅਸਲ ਹੈਰਾਲਡ ਨੇ ਉਸ ਔਰਤ ਨੂੰ ਪੈਥਾਡੀਨ ਨਾਂ ਦੀ ਇੱਕ ਦਵਾਈ ਦਾ ਇੰਜੈਕਸ਼ਨ ਲਾ ਦਿੱਤਾ ਸੀ ਜੋ ਕਾਫੀ ਖਤਰਨਾਕ ਹੁੰਦੀ ਆ, ਤੇ ਇਸ ਦੀ ਬਹੁਤ ਜ਼ਿਆਦਾ ਡੋਜ਼ ਹੈਰਾਲਡ ਦੇ ਦੁਆਰਾ ਉਸ ਔਰਤ ਦੇ ਉੱਤੇ ਯੂਜ਼ ਕੀਤੀ ਗਈ ਸੀ। ਔਰ ਕਮਾਲ ਦੀ ਗੱਲ ਇਹ ਵੀ ਸੀ ਕਿ ਖੁਦ ਹੈਰਾਲਡ ਵੀ ਇਸੇ ਦਵਾਈ ਦੀ ਬਹੁਤ ਥੋੜੀ ਥੋੜੀ ਮਾਤਰਾ ਲੈ ਰਿਹਾ ਸੀ। ਅੱਜ ਦੇ ਸਮੇਂ ਜੇ ਕੋਈ ਡਾਕਟਰ ਇਹ ਦਵਾਈ ਕਿਸੇ ਪੇਸ਼ੈਂਟ ਨੂੰ ਦਿੰਦਾ ਹੈ ਤਾਂ ਉਸ ਦੀ ਨੌਕਰੀ ਜਾਣੀ ਤੈਅ ਆ, ਪਰ ਉਸ ਸਮੇਂ ਅਜਿਹਾ ਕੁਝ ਵੀ ਨਹੀਂ ਸੀ। ਇੱਥੇ ਇਸਨੇ ਕੁਝ ਸਮਾਂ ਬਿਤਾਇਆ ਤੇ ਕਈ ਲੋਕਾਂ ਦੀ ਜਾਨ ਲੈ ਲਈ ਸੀ, ਤੇ ਫਿਰ ਇਹ ਬੰਦਾ ਇੱਕ ਨਵੀਂ ਜਗ੍ਹਾ ਸ਼ਿਫਟ ਹੋ ਗਿਆ, ਤੇ ਫਿਰ ਇੱਥੇ ਵੀ ਇਸਨੇ ਤਕਰੀਬਨ ਵੀਹ ਸਾਲ ਤੱਕ ਕੰਮ ਕੀਤਾ ਤੇ ਇਕਹੱਤਰ ਲੋਕਾਂ ਦੀ ਜਾਨ ਲੈਤੀ, ਤੇ ਫਿਰ ਇਸ ਨੇ ਆਪਦਾ ਖੁਦ ਦਾ ਹਸਪੀਟਲ ਖੋਲ੍ਹਿਆ। ਹੁਣ ਜਰਾ ਸੋਚੋ, ਜੋ ਬੰਦਾ ਬਾਹਰ ਦੂਸਰੇ ਹਸਪੀਟਲਸ ਦੇ ਅੰਦਰ ਇੰਨੇ ਕਾਂਡ ਕਰ ਚੁੱਕਿਆ, ਉਹ ਬੰਦਾ ਖੁਦ ਦੇ ਹਸਪੀਟਲ 'ਚ ਕੀ ਕਰੂਗਾ, ਕਿਉਂਕਿ ਇੱਥੇ ਤਾਂ ਉਸ ਨੂੰ ਕੋਈ ਪੁੱਛਣ ਵਾਲਾ ਵੀ ਨਹੀਂ ਸੀ। ਇਸ ਨੇ ਉੱਨੀ ਸੌ ਤਰਾਨਵੇਂ 'ਚ ਆਪਦਾ ਖੁਦ ਦਾ ਹਸਪੀਟਲ ਖੋਲ੍ਹਿਆ, ਪਰ ਆਪਦੇ ਖੁਦ ਦੇ ਹਸਪੀਟਲ 'ਚ ਇਸ ਬੰਦੇ ਨੇ ਪਹਿਲਾਂ ਲੋਕਲ ਲੋਕਾਂ ਦਾ ਵਿਸ਼ਵਾਸ ਜਿੱਤਿਆ, ਉਹਨਾਂ ਨਾਲ ਘੁਲਿਆ ਮਿਲਿਆ ਤੇ ਵਧੀਆ ਤਰੀਕੇ ਨਾਲ ਉਹਨਾਂ ਦਾ ਇਲਾਜ ਕੀਤਾ, ਤੇ ਜਦੋਂ ਬਹੁਤ ਸਾਰੇ ਲੋਕ ਉਸਦੇ ਰੈਗੂਲਰ ਪੇਸ਼ੈਂਟ ਬਣ ਗਏ, ਫਿਰ ਉਸਨੇ ਆਪਣਾ ਪਹਿਲਾਂ ਵਾਲਾ ਰੰਗ ਦਿਖਾਉਣਾ ਸ਼ੁਰੂ ਕਰ ਦਿੱਤਾ ਤੇ ਇਹਨਾਂ ਚੋਂ ਹੀ ਆਪਣੇ ਸ਼ਿਕਾਰ ਭਾਲਣੇ ਸ਼ੁਰੂ ਕਰ ਦਿੱਤੇ। ਇਸ ਜਗ੍ਹਾ ਲੋਕ ਉਸ ਨੂੰ ਇੱਕ ਚੰਗਾ ਇਨਸਾਨ ਵੀ ਮੰਨਦੇ ਸੀ, ਪਰ ਜੇਕਰ ਕੋਈ ਉਸਦੇ ਹਸਪੀਟਲ ਦੇ ਵਿੱਚ ਰੈਗੂਲਰ ਚੈੱਕਅਪ ਹੀ ਕਰਵਾਉਣ ਲਈ ਆਉਂਦਾ ਸੀ ਤਾਂ ਇਹ ਬੰਦਾ ਉਹਨਾਂ ਨੂੰ ਬਹੁਤ ਸਾਰੀਆਂ ਬਿਮਾਰੀਆਂ ਲਿਖਾ ਦਿੰਦਾ ਸੀ ਤੇ ਉਹਨਾਂ ਨੂੰ ਬਹੁਤ ਜ਼ਿਆਦਾ ਮਾਤਰਾ 'ਚ ਡਾਈਮੋਰਫਿਨ ਲੈਣ ਲਈ ਕਹਿੰਦਾ ਸੀ। ਉਹ ਉਹੀ ਦਵਾਈ ਸੀ ਜੋ ਉਸ ਦੀ ਬਚਪਨ 'ਚ ਡਾਕਟਰ ਉਸ ਦੀ ਮਾਂ ਨੂੰ ਦਿਆ ਕਰਦਾ ਸੀ। ਇਸ ਦਵਾਈ ਦਾ ਜ਼ਿਆਦਾ ਉਪਯੋਗ ਕਰਕੇ ਉਹਨਾਂ ਦੀ ਮੌਤ ਇੱਕ ਜਾਂ ਦੋ ਘੰਟੇ ਦੇ ਵਿੱਚ ਹੀ ਪੱਕੀ ਤਰ੍ਹਾਂ ਨਾਲ ਹੋ ਜਾਂਦੀ ਸੀ। ਤੇ ਆਪਣੇ ਹਸਪੀਟਲ ਅੰਦਰ ਇਸ ਨੇ ਸੌ ਤੋਂ ਜ਼ਿਆਦਾ ਔਰਤਾਂ ਤੇ ਤਰਤਾਲੀ ਆਦਮੀਆਂ ਦੀ ਜਾਨ ਲੈਤੀ ਸੀ।
ਪਰ ਇਸ ਦੇ ਉੱਤੇ ਕਿਸੇ ਦੁਆਰਾ ਕੋਈ ਸ਼ੱਕ ਨਹੀਂ ਸੀ ਕੀਤਾ ਗਿਆ ਤੇ ਪੁਲਿਸ ਵੀ ਇਹੀ ਸਮਝਦੀ ਸੀ ਕਿ ਸ਼ਾਇਦ ਇਹ ਸਾਰੇ ਬਜ਼ੁਰਗ ਸੀ ਤੇ ਮਾਰੇ ਗਏ, ਕਿਉਂਕਿ ਇਹ ਬੰਦਾ ਜ਼ਿਆਦਾਤਰ ਬਜ਼ੁਰਗਾਂ ਨੂੰ ਹੀ ਟਾਰਗੇਟ ਕਰਿਆ ਕਰਦਾ ਸੀ। ਇਹਨਾਂ ਚੋਂ ਸਭ ਤੋਂ ਜ਼ਿਆਦਾ ਉਮਰ ਦੀ ਔਰਤ ਤਰਾਨਵੇਂ ਸਾਲ ਦੀ ਸੀ ਤੇ ਸਭ ਤੋਂ ਘੱਟ ਉਮਰ ਦਾ ਇੱਕ ਵਿਅਕਤੀ ਸੀ ਇਕਤਾਲੀ ਸਾਲ ਦਾ। ਇਸੇ ਦੇ ਵਿਚਕਾਰ ਦੇ ਏਜ ਗਰੁੱਪ ਦੇ ਲੋਕਾਂ ਨੂੰ ਇਸ ਦੇ ਦੁਆਰਾ ਟਾਰਗੇਟ ਕੀਤਾ ਜਾਂਦਾ ਸੀ। ਇਹ ਬੰਦਾ ਉਹਨਾਂ ਦੇ ਘਰ ਸ਼ਰਧਾਂਜਲੀ ਦੇਣ ਲਈ ਵੀ ਜਾਇਆ ਕਰਦਾ ਸੀ। ਫਿਰ ਸਮਾਂ ਆਇਆ ਉੱਨੀ ਸੌ ਅਠਾਨਵੇਂ ਦਾ। ਭਗਤ ਬ੍ਰਿਟੇਨ ਦੀ ਨੈਸ਼ਨਲ ਡਾਕਟਰ ਅਥਾਰਟੀ ਦਾ ਧਿਆਨ ਡਾਕਟਰ ਹੈਰੋਲਡ ਦੇ ਹਸਪੀਟਲ ਵੱਲ ਜਾਂਦਾ। ਉਹਦਾ ਕਾਰਨ ਸੀ ਕਿ ਬਾਕੀ ਦੇ ਹਸਪੀਟਲ ਦੇ ਮੁਕਾਬਲਤਨ ਇਸ ਹਸਪੀਟਲ ਦੇ ਵਿੱਚ ਦਸ ਗੁਣਾ ਜ਼ਿਆਦਾ ਮੌਤਾਂ ਹੋ ਰਹੀਆਂ ਸੀ। ਇਸ ਤੋਂ ਬਾਅਦ ਉਸਦੇ ਪੂਰੇ ਹਸਪੀਟਲ ਦੀ ਜਾਂਚ ਹੋਈ, ਪਰ ਕੁਝ ਵੀ ਅਜਿਹਾ ਨਹੀਂ ਮਿਲਿਆ ਜਿਸ 'ਚ ਉਸ ਤੇ ਸ਼ੱਕ ਹੋਵੇ। ਉਸ ਦਾ ਕਾਰਨ ਸੀ ਕਿ ਇਹ ਬੰਦਾ ਸਭ ਕੁਝ ਪਲੈਨਿੰਗ ਦੇ ਤਹਿਤ ਕਰਿਆ ਕਰਦਾ ਸੀ ਤੇ ਹਰੇਕ ਪੇਸ਼ੈਂਟ ਦਾ ਪੂਰਾ ਰਿਕਾਰਡ ਬਣਾਉਂਦਾ ਤੇ ਨਾਲ ਹੀ ਬਿਮਾਰੀਆਂ ਵੀ, ਫਿਰ ਉਸੇ ਬਿਮਾਰੀ ਦੀ ਦਵਾਈ ਵੀ ਕੁਝ ਸਮਾਂ ਦਿੰਦਾ ਤੇ ਉਸੇ ਤੋਂ ਬਾਅਦ ਉਸ ਨੂੰ ਇੱਕ ਤਕੜੀ ਡੋਜ਼ ਹੈ ਜਿਹੜੀ ਉਹ ਡਾਈਮੋਰਫਿਨ ਦੀ ਦੇ ਦਿਆ ਕਰਦਾ ਸੀ, ਜਿਸ ਵਜ੍ਹਾ ਦੇ ਕਾਰਨ ਉਹ ਇਨਸਾਨ ਮਾਰਿਆ ਜਾਂਦਾ ਤੇ ਡੈਥ 'ਚ ਉਸ ਦੀ ਮੌਤ ਦੀ ਵਜ੍ਹਾ ਵੀ ਉਹ ਖੁਦ ਹੀ ਲਿਖ ਦਿੰਦਾ ਸੀ ਤੇ ਸਭ ਮਾਮਲਾ ਖਤਮ ਹੋ ਜਾਂਦਾ। ਪਰ ਇਸ ਤੋਂ ਬਾਅਦ ਤੇਈ ਜੂਨ ਉੱਨੀ ਸੌ ਅਠਾਨਵੇਂ ਦੇ ਦਿਨ ਹੈਰੋਲਡ ਕੋਲ ਇਸ ਸ਼ਹਿਰ ਦੀ ਪੁਰਾਣੀ ਮੇਅਰ ਕੈਥਲੀਨ ਬ੍ਰੈਂਡੀ ਆਉਂਦੀ ਆ, ਜੋ ਤਕਰੀਬਨ ਇਕਿਆਸੀ ਸਾਲ ਦੀ ਸੀ ਤੇ ਆਪਣਾ ਰੈਗੂਲਰ ਚੈੱਕਅਪ ਕਰਾਉਣ ਦੇ ਲਈ ਉਹ ਹੈਰੋਲਡ ਕੋਲ ਆਈ ਸੀ। ਹੈਰੋਲਡ ਦੇ ਦੁਆਰਾ ਉਸ ਨੂੰ ਕੋਈ ਬਿਮਾਰੀ ਦੱਸ ਦਿੱਤੀ ਜਾਂਦੀ ਆ ਤੇ ਉਸ ਨੂੰ ਉਸ ਬਿਮਾਰੀ ਦੀ ਕੋਈ ਦਵਾਈ ਦਿੱਤੀ ਜਾਂਦੀ ਆ ਤੇ ਅਗਲੇ ਦਿਨ ਉਹ ਆਪਣੇ ਰੂਮ 'ਚ ਹੋਈ ਮਰੀ ਹੋਈ ਮਿਲੀ। ਪਰ ਫਿਰ ਵੀ ਕਿਸੇ ਨੂੰ ਕੋਈ ਸ਼ੱਕ ਨਹੀਂ ਹੋਇਆ, ਕਿਉਂਕਿ ਉਸ ਦੀ ਉਮਰ ਇਕਿਆਸੀ ਸਾਲ ਦੀ ਸੀ ਤੇ ਲੋਕਾਂ ਨੂੰ ਲੱਗਿਆ ਕਿ ਕਿਸੇ ਨਾ ਕਿਸੇ ਬਿਮਾਰੀ ਕਰਕੇ ਹੋ ਸਕਦਾ ਮਾਰੀ ਗਈ ਹੋਵੇ। ਪਰ ਇੱਥੇ ਇੱਕ ਚੀਜ਼ ਸੀ, ਉਸ ਦੀ ਵਸੀਅਤ। ਦਰਅਸਲ ਉਸ ਦੀ ਇੱਕ ਬੇਟੀ ਸੀ ਜੋ ਵਧੀਆ ਵੀ ਸੀ, ਪਰ ਮੇਅਰ ਨੇ ਆਪਣੀ ਵਸੀਅਤ ਆਪਣੀ ਬੇਟੀ ਦੇ ਨਾਮ ਕਰਵਾਉਣ ਦੀ ਬਜਾਏ ਡਾਕਟਰ ਹੈਰੋਲਡ ਦੇ ਨਾਮ ਕਰਵਾ ਰੱਖੀ ਸੀ। ਪਰ ਉਸ ਦੀ ਮੌਤ ਤੋਂ ਬਾਅਦ ਜਦੋਂ ਇਹ ਗੱਲ ਸਾਹਮਣੇ ਆਈ ਤਾਂ ਇਹ ਕਿਸੇ ਨੂੰ ਵੀ ਹਜਮ ਨਹੀਂ ਸੀ ਹੋ ਰਿਹਾ ਤੇ ਮੇਅਰ ਦੀ ਬੇਟੀ ਨੇ ਹੈਰੋਲਡ ਤੇ ਕੇਸ ਠੋਕਤਾ। ਉਸ ਤੋਂ ਬਾਅਦ ਮੇਅਰ ਦੀ ਬਾਡੀ ਦੀ ਆਟੋਪਸੀ ਕੀਤੀ ਗਈ ਤਾਂ ਪਤਾ ਲੱਗਿਆ ਕਿ ਉਸ ਦੀ ਮੌਤ ਬਹੁਤ ਜ਼ਿਆਦਾ ਮੋਰਫਿਨ ਲੈਣ ਕਰਕੇ ਹੋਈ ਆ। ਜਿਸ ਤੋਂ ਬਾਅਦ ਇੱਕ ਵਾਰ ਫਿਰ ਜਾਂਚ ਏਜੰਸੀ ਅਤੇ ਪੁਲਿਸ ਦੀ ਟੀਮ ਡਾਕਟਰ ਹੈਰੋਲਡ ਦੇ ਹਸਪਤਾਲ ਪਹੁੰਚਦੀ ਆ, ਜਿੱਥੇ ਉਹਨਾਂ ਦੇ ਦੁਆਰਾ ਜਾਂਚ ਕੀਤੀ ਜਾਂਦੀ ਆ ਤਾਂ ਪਤਾ ਲੱਗਦਾ ਕਿ ਮੇਅਰ ਦੇ ਸਰੀਰ 'ਚ ਜੋ ਬਿਮਾਰੀ ਹੈ ਹੀ ਨਹੀਂ ਸੀ, ਉਸਨੇ ਇਹ ਦਵਾਈਆਂ ਉਸ ਨੂੰ ਉਹ ਬਿਮਾਰੀ ਦੱਸ ਕੇ ਦੇ ਦਿੱਤੀਆਂ ਸੀ। ਇਸੇ ਤੋਂ ਬਾਅਦ ਜਾਂਚ ਏਜੰਸੀਆਂ ਨੂੰ ਸਮਝ ਆ ਗਿਆ ਕਿ ਇਸ ਹਸਪੀਟਲ ਦੇ ਵਿੱਚ ਦਸ ਗੁਣਾ ਜ਼ਿਆਦਾ ਮੌਤਾਂ ਹੋ ਕਿਉਂ ਰਹੀਆਂ ਨੇ ਤੇ ਇਸੇ ਤੋਂ ਬਾਅਦ ਇਸ ਦੇ ਬਾਕੀ ਪੇਸ਼ੈਂਟ ਜੋ ਮਰੇ ਸੀ ਉਹਨਾਂ ਦੇ ਰਿਕਾਰਡਸ ਚੈੱਕ ਕੀਤੇ ਗਏ। ਉਸ ਤੋਂ ਬਾਅਦ ਉਹਨਾਂ ਦੇ ਵਿੱਚੋਂ ਪੰਦਰਾਂ ਲੋਕਾਂ ਦੀਆਂ ਟੋਟਲ ਜਿਹੜੀਆਂ ਬਾਡੀਜ਼ ਨੇ ਉਹ ਕਬਰਾਂ ਦੇ ਵਿੱਚੋਂ ਕਢਵਾਈਆਂ ਗਈਆਂ ਤੇ ਉਹਨਾਂ ਦੀ ਜਾਂਚ ਕੀਤੀ ਗਈ, ਆਟੋਪਸੀ ਕੀਤੀ ਗਈ ਕਿ ਦਰਅਸਲ ਉਹਨਾਂ ਦੀ ਮੌਤ ਹੋਈ ਕਿਸ ਵਜ੍ਹਾ ਦੇ ਕਾਰਨ ਸੀ। ਔਰ ਸਭ ਤੋਂ ਵੱਡੀ ਚੌਂਕਾ ਦੇਣ ਵਾਲੀ ਗੱਲ ਇਹੀ ਸਾਹਮਣੇ ਆਈ ਕਿ ਉਹਨਾਂ ਦੀ ਮੌਤ ਆ ਜਿਹੜੀ ਉਹ ਡਾਈਮੋਰਫਿਨ ਦੀ ਜ਼ਿਆਦਾ ਮਾਤਰਾ ਦੀ ਵਜ੍ਹਾ ਦੇ ਕਾਰਨ ਆਈ ਸੀ। ਪਰ ਇਸ ਦੇ ਉੱਤੇ ਉਹਨਾਂ ਪੰਦਰਾਂ ਲੋਕਾਂ ਦੀ ਮੌਤ ਦਾ ਕੇਸ ਚੱਲਿਆ ਤੇ ਮੇਅਰ ਦਾ ਵੀ ਕੇਸ ਚੱਲਿਆ, ਜਿਸ ਦੇ ਵਿੱਚ ਇਸ ਨੂੰ ਲਾਈਫ ਟਾਈਮ ਇੰਪ੍ਰਿਜ਼ਨਮੈਂਟ ਦੀ ਸਜ਼ਾ ਸੁਣਾ ਦਿੱਤੀ ਗਈ। ਇਸ ਤੋਂ ਬਾਅਦ ਦੋ ਹਜ਼ਾਰ ਪੰਜ ਚ ਇਸ ਦਾ ਖੁਦ ਦਾ ਬਿਆਨ ਆਇਆ ਸੀ, ਜਿਸ ਦੇ ਵਿੱਚ ਇਸ ਦੇ ਦੁਆਰਾ ਦੱਸਿਆ ਗਿਆ ਸੀ ਕਿ ਤਕਰੀਬਨ ਉਸਨੇ ਹੁਣ ਤੱਕ ਦੋ ਸੌ ਪੰਜਾਹ ਤੋਂ ਦੋ ਸੌ ਸੱਠ ਲੋਕਾਂ ਨੂੰ ਮਾਰਿਆ ਜੋ ਉਸ ਨੂੰ ਹੁਣ ਤੱਕ ਯਾਦ ਨੇ, ਤੇ ਇਹ ਅੰਕੜਾ ਸ਼ਾਇਦ ਇਸ ਤੋਂ ਵੀ ਜ਼ਿਆਦਾ ਹੋ ਸਕਦਾ। ਤੇ ਇਸੇ ਵਜ੍ਹਾ ਦੇ ਕਾਰਨ ਅੱਜ ਵੀ ਬ੍ਰਿਟੇਨ ਦੇ ਵਿੱਚ ਇਸ ਨੂੰ ਡਾਕਟਰ ਡੈਥ ਦੇ ਨਾਮ ਨਾਲ ਜਾਣਿਆ ਜਾਂਦਾ। ਤਾਂ ਇਹ ਸੀ ਇੱਕ ਖੌਫਨਾਕ ਡਾਕਟਰ ਦੀ ਕਹਾਣੀ, ਜਿਸ ਨੇ ਨਾ ਜਾਣੇ ਕਿੰਨੇ ਲੋਕਾਂ ਨੂੰ ਮਾਰ ਦਿੱਤਾ। ਸ਼ਾਇਦ ਇਸ ਦੇ ਦਿਮਾਗ ਦੇ ਵਿੱਚ ਹੀ ਕੁਝ ਨਾ ਕੁਝ ਗੜਬੜ ਸੀ, ਜਾਂ ਇਸ ਦੀ ਮਾਂ ਦੀ ਮੌਤ ਦੀ ਵਜ੍ਹਾ ਦੇ ਕਾਰਨ ਇਸ ਦੇ ਦਿਮਾਗ ਦੇ ਵਿੱਚ ਕੁਝ ਅਜਿਹਾ ਪਲਣਾ ਸ਼ੁਰੂ ਹੋ ਚੁੱਕਿਆ ਸੀ, ਜਿਸ ਨੂੰ ਇਸ ਦੇ ਦੁਆਰਾ ਰੋਕਿਆ ਨਹੀਂ ਜਾ ਸਕਿਆ ਤੇ ਇਸ ਨੇ ਇੰਨੇ ਜ਼ਿਆਦਾ ਲੋਕਾਂ ਨੂੰ ਮਾਰ ਦਿੱਤਾ। ਸੋ ਬਸ ਇੰਨਾ ਹੀ ਕਹਾਂਗੇ ਕਿ ਇਸ ਚੈਨਲ ਨੂੰ ਫੋਲੋ ਕਰ ਲਓ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।